ਨਮਸਕਾਰ ਜੀ, ਮੈਂ ਤੁਹਾਡਾ ਦੋਸਤ ਹਰਪ੍ਰੀਤ ਲੈ ਕੇ ਅੱਜ ਫੇਰ ਇੱਕ ਮੋਟੀਵੇਸ਼ਨਲ ਸਟੋਰੀ ਤੁਹਾਡੇ ਨਾਲ ਅਸੀਂ ਸਾਂਝ ਪਾਉਣ ਲੱਗੇ ਆ। ਇਸ ਸਾਡੀ ਸਟੋਰੀ ਦਾ ਨਾਮ ਹੈ ਦੁਖੀ ਇਨਸਾਨ ਦੀ ਜ਼ਿੰਦਗੀ। ਦੁਖੀ ਇਨਸਾਨ ਦੀ ਜਿਹੜੀ ਜ਼ਿੰਦਗੀ ਆ, ਉਹ ਕੀ ਚੀਜ਼ ਆ, ਉਹਦੇ ਬਾਰੇ ਅੱਜ ਅਸੀਂ ਤੁਹਾਡੇ ਨਾਲ ਬੜੇ ਵਧੀਆ ਸ਼ਬਦਾਂ ਦੇ ਨਾਲ, ਬਹੁਤ ਵਧੀਆ ਵਿਚਾਰਾਂ ਦੇ ਨਾਲ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਜਿਸ ਵਿੱਚ ਦੁੱਖ, ਸੰਘਰਸ਼ ਅਤੇ ਆਖਰਕਾਰ ਕੋਈ ਵੱਡਾ ਜੀਵਨ ਸਬਕ ਵੀ ਇਸ ਕਹਾਣੀ ਤੋਂ ਤੁਹਾਨੂੰ ਮਿਲ ਸਕਦਾ ਹੈ। ਪਿੰਡ ਮੱਲਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਇੱਕ ਪਿੰਡ ਹੈ ਮੱਲਵਾਲਾ। ਇੱਕ ਛੋਟੇ ਜਿਹੇ ਘਰ ਵਿੱਚ ਜਨਮ ਲੈਣ ਵਾਲਾ ਸੰਦੀਪ ਜਦੋਂ ਜੰਮਿਆ ਤਾਂ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਮਾਂ ਪਿਓ ਨੇ ਸੋਚਿਆ ਸੀ ਕਿ ਇਹ ਮੁੰਡਾ ਵੱਡਾ ਹੋ ਕੇ ਘਰ ਦੀ ਸਾਰੀ ਕਬੀਲਦਾਰੀ ਸਹੀ ਕਰੇਗਾ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਬੱਚਾ ਇੱਕ ਹੋਰ ਹੀ ਦੁਨੀਆ ਦੇ ਰੰਗ ਵਿੱਚ ਵੇਖਿਆ ਜਾਵੇਗਾ। ਸੰਦੀਪ ਦੀ ਜ਼ਿੰਦਗੀ ਦੀ ਸ਼ੁਰੂਆਤ ਤਾਂ ਖੁਸ਼ੀ ਨਾਲ ਹੋਈ ਸੀ, ਪਰ ਜਦੋਂ 7 ਸਾਲ ਦਾ ਹੋਇਆ, ਉਸ ਦੇ ਪਿਓ ਦੀ ਅਚਾਨਕ ਮੌਤ ਹੋ ਗਈ। ਮਾਂ ਪੱਕੀ ਗਰੀਬੀ 'ਚ ਪੈ ਗਈ, ਨਾ ਖਾਣ ਨੂੰ ਰੋਟੀ, ਨਾ ਪਹਿਨਣ ਵਾਸਤੇ ਕੋਈ ਕੱਪੜਾ ਸੀ। ਸੰਦੀਪ ਛੋਟੀ ਉਮਰ 'ਚ ਮਜ਼ਦੂਰੀ ਕਰਨ ਲੱਗ ਪਿਆ। ਪਿੰਡ ਦੀਆਂ ਗਲੀਆਂ ਵਿੱਚ ਜਦੋਂ ਹੋਰ ਬੱਚੇ ਸਕੂਲ ਜਾਂਦੇ, ਸੰਦੀਪ ਰੇਤ ਦੇ ਇੱਟਾਂ ਢੋ ਰਿਹਾ ਹੁੰਦਾ ਸੀ। ਉਮਰ ਤਾਂ ਖੇਡਣ ਦੀ ਸੀ, ਪਰ ਕਦੇ ਠੇਕੇਦਾਰ ਦੀਆਂ ਗਾਲ੍ਹਾਂ, ਕਦੇ ਮਾੜੀ ਤਨਖਾਹ ਤੇ ਕਦੇ ਰਾਤਾਂ ਦੀ ਭੁੱਖ ਵੀ ਉਸਦੇ ਸਾਥੀ ਬਣ ਗਏ। ਪਰ ਇਨਸਾਨੀ ਜ਼ਿੰਦਗੀ ਅਜੇ ਹੋਰ ਵੀ ਕਸੌਟੀਆਂ ਰੱਖਦੀ ਹੈ। ਉਹਦੀ ਜ਼ਿੰਦਗੀ ਨੂੰ ਪਰਖਣ ਵਾਸਤੇ ਇਨਸਾਨੀ ਜ਼ਿੰਦਗੀ ਹਜੇ ਹੋਰ ਕਸੌਟੀਆਂ ਵੀ ਰੱਖਦੀ ਹੈ। ਇੱਕ ਦਿਨ ਜਦੋਂ ਸੰਦੀਪ ਦੀ ਮਾਂ ਵੀ ਬਿਮਾਰੀ ਨਾਲ ਲੜਦਿਆਂ ਜ਼ਿੰਦਗੀ ਦੀ ਜੰਗ ਹਾਰ ਗਈ, ਹੁਣ ਸੰਦੀਪ ਘਰ ਦੇ ਵਿੱਚ ਇਕੱਲਾ ਰਹਿ ਗਿਆ। ਫਿਰ ਉਹਦੇ ਨਾਲ ਦੁਨੀਆ ਨੇ ਜੋ ਧੋਖਾ ਕੀਤਾ। ਅਜਿਹੀਆਂ ਹਾਲਾਤਾਂ ਵਿੱਚ ਕਈ ਵਾਰ ਦੁਨੀਆ ਆਪਣੇ ਦੋਵਾਂ ਹੱਥਾਂ ਨਾਲ ਨਹੀਂ, ਸਗੋਂ ਚੌਹਾਂ ਹੱਥਾਂ ਨਾਲ ਮਿਲਦੀ ਹੈ। ਸੰਦੀਪ ਵੀ ਹੌਲੀ-ਹੌਲੀ ਠੱਗੀ ਤੇ ਬੇਈਮਾਨੀ ਦੇ ਜਾਲ ਵਿੱਚ ਫਸ ਗਿਆ। ਜਿਸ ਇਨਸਾਨ ਨੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਚਾਹਿਆ ਸੀ, ਉਹ ਅੱਜ ਆਪਣੇ ਹਾਲਾਤਾਂ ਦੀ ਕਦਰ ਨਾ ਕਰਨ ਵਾਲਿਆਂ ਲੋਕਾਂ ਨਾਲ ਘਿਰਿਆ ਹੋਇਆ ਸੀ। ਜਦ ਕਿਸੇ ਨੇ ਉਸ ਨੂੰ ਕਿਹਾ ਕਿ ਸ਼ਹਿਰ ਚੱਲ, ਉੱਥੇ ਕਮਾਈ ਜ਼ਿਆਦਾ ਹੈ, ਤਾਂ ਉਸਨੇ ਵੀ ਭਰੋਸਾ ਕਰ ਲਿਆ। ਪਰ ਸ਼ਹਿਰ 'ਚ ਪਹੁੰਚ ਕੇ ਉਹਨਾਂ ਨੇ ਸੰਦੀਪ ਨੂੰ ਇੱਕ ਔਖੀ ਜ਼ਿੰਦਗੀ ਵਿੱਚ ਧੱਕ ਦਿੱਤਾ। ਰੋਜੀ ਰੋਟੀ ਲਈ ਰੋਜ਼-ਰੋਜ਼ ਦੀ ਬੇਇੱਜ਼ਤੀ, ਮਿਹਨਤ ਦੀ ਲਾਸ਼ ਉਠਾਉਣੀ ਪੈਂਦੀ ਸੀ।
ਉਹਦੇ ਸੁਪਨੇ ਸੀ ਜਿਹੜੇ ਉਹ ਟੁੱਟ ਗਏ। ਜਿੰਨਾ ਸੁਪਨਿਆਂ ਨੂੰ ਰਾਜੇ ਨੇ ਆਪਣੇ ਮਨ ਵਿੱਚ ਸੰਭਾਲ ਕੇ ਰੱਖਿਆ ਸੀ, ਇੱਕ ਘਰ ਬਣਾਉਣਾ, ਆਪਣਾ ਕੰਮ ਖੋਲ੍ਹਣਾ, ਇੱਕ ਵਾਰੀ ਮਾਂ ਦੇ ਨਾਂ ਦੀ ਚੁੰਮਣ ਵਾਲੀ ਮਿੱਟੀ 'ਚ ਵਾਪਸ ਜਾਣਾ, ਉਹ ਸੁਪਨੇ ਹੁਣ ਹੌਲੀ-ਹੌਲੀ ਉਹਦੇ ਹੱਥੋਂ ਕਿਰ ਰਹੇ ਸੀ। ਭੁੱਖੇ ਪੇਟ, ਉਜਾੜ ਦਿਲ ਤੇ ਅਣਮਿੱਥੇ ਹੰਝੂ ਉਸਦੇ ਸਾਥੀ ਬਣ ਚੁੱਕੇ ਸਨ। ਕਈ ਵਾਰੀ ਉਹ ਰਾਤਾਂ ਨੂੰ ਛੱਤ ਹੇਠਾਂ ਪੈਂਦਾ ਸੀ, ਸਿਰਫ ਇੱਕੋ ਗੱਲ ਸੋਚ ਕੇ ਕਿ ਮੇਰੀ ਜ਼ਿੰਦਗੀ ਦਾ ਮਤਲਬ ਇਹੀ ਸੀ। ਫਿਰ ਉਹਦੀ ਜ਼ਿੰਦਗੀ ਦੇ ਵਿੱਚ ਸੰਦੀਪ ਦੀ ਤੇ ਜਦੋਂ ਮੋੜ ਆਇਆ। ਇਨਸਾਨੀ ਜ਼ਿੰਦਗੀ ਵਿੱਚ ਕਦੇ-ਕਦੇ ਛੋਟਾ ਜਿਹਾ ਇੱਕ ਪਲ ਆਉਂਦਾ ਹੈ ਜੋ ਪੂਰੀ ਜ਼ਿੰਦਗੀ ਦੀ ਦਿਸ਼ਾ ਬਦਲ ਕੇ ਰੱਖ ਦਿੰਦਾ ਹੈ। ਸੰਦੀਪ ਇੱਕ ਰਾਤ ਭੁੱਖ ਨਾਲ ਬੇਹੋਸ਼ ਹੋ ਗਿਆ। ਜਦ ਅੱਖ ਖੁੱਲ੍ਹੀ ਤਾਂ ਇੱਕ ਬੁੱਢਾ ਬਾਬਾ ਉਸ ਦੇ ਕੋਲ ਖਲੋਤਾ ਸੀ। ਬਾਬੇ ਨੇ ਸੰਦੀਪ ਨੂੰ ਪਾਣੀ ਪਿਲਾਇਆ, ਰੋਟੀ ਖਵਾਈ ਤੇ ਬੈਠ ਕੇ ਪੁੱਛਿਆ, "ਪੁੱਤ, ਇਨਸਾਨ ਬਣਨਾ ਚਾਹੁੰਦਾ ਏ ਕਿ ਧੋਖਾ?" ਉਹ ਕਹਿੰਦਾ ਵੀ ਤੂੰ ਆਸਾਨ ਇਨਸਾਨ ਬਣਨਾ ਚਾਹੁੰਦਾ ਹੈ ਕਿ ਕੁਝ ਹੋਰ ਬਣਨਾ ਚਾਹੁੰਦਾ? ਸੰਦੀਪ ਨੇ ਅੱਖਾਂ ਵਿੱਚ ਪਾਣੀ ਭਰ ਲਿਆ ਤੇ ਕਿਹਾ, "ਬਾਬਾ ਜੀ, ਮੇਰੇ ਵਰਗਾ ਤਾਂ ਕਿਸੇ ਨਾਲ ਨਾ ਹੋਵੇ।" ਬਾਬੇ ਨੇ ਅੱਗੋਂ ਹੱਸ ਕੇ ਕਿਹਾ, "ਜੇ ਸੱਚੀ ਕਹਿੰਦਾ ਤਾਂ ਚੱਲ ਮੇਰੇ ਨਾਲ।" ਸੰਦੀਪ ਬਾਬੇ ਦੇ ਨਾਲ ਚਲਾ ਗਿਆ ਤੇ ਉੱਥੇ ਜਾ ਕੇ ਫਿਰ ਉਹਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੁੰਦੀ ਹੈ। ਬਾਬਾ ਸੰਦੀਪ ਨੂੰ ਲੈ ਗਿਆ ਇੱਕ ਧਾਰਮਿਕ ਸਥਾਨ 'ਚ। ਉੱਥੇ ਉਸ ਨੂੰ ਰੋਜ਼ ਮਿਹਨਤ ਕਰਨੀ ਪੈਂਦੀ ਸੀ, ਪਰ ਇਹ ਮਿਹਨਤ ਇੱਜ਼ਤ ਵਾਲੀ ਸੀ। ਕਦੇ ਲੰਗਰ ਬਣਾਉਣਾ, ਕਦੇ ਗੁਰਬਾਣੀ ਸੁਣਨਾ, ਕਦੇ ਪੈਰ ਦਬਾਉਣੇ। ਇੱਥੇ ਸੰਦੀਪ ਨੂੰ ਇੱਕ ਨਵੀਂ ਦੁਨੀਆ ਮਿਲੀ, ਇੱਕ ਅਜਿਹੀ ਦੁਨੀਆ ਜਿੱਥੇ ਪੈਸਾ ਮੁੱਖ ਨਹੀਂ ਸੀ, ਸਗੋਂ ਇਨਸਾਨੀਅਤ, ਸਿਰਫ ਇਨਸਾਨੀਅਤ ਸੀ। ਫਿਰ ਉਹਨੂੰ ਇੱਕ ਸੱਚਾਈ ਦੀ ਰੋਸ਼ਨੀ ਮਿਲੀ ਉਸ ਜਗ੍ਹਾ ਤੇ ਜਾ ਕੇ ਬਾਬੇ ਦੇ ਨਾਲ। ਸਾਲਾਂ ਦੀ ਮਿਹਨਤ ਅਤੇ ਗੁਰਬਾਣੀ ਦੇ ਸਬਕਾਂ ਨੇ ਸੰਦੀਪ ਦੀ ਜ਼ਿੰਦਗੀ ਨੂੰ ਇੱਕ ਨਵਾਂ ਆਕਾਰ ਦਿੱਤਾ। ਹੁਣ ਉਹ ਨਵੀਂ ਰੋਸ਼ਨੀ ਵਿੱਚ ਸੋਚਦਾ ਸੀ। ਉਹ ਸਮਝ ਗਿਆ ਸੀ ਕਿ ਦੁਨੀਆ ਵਿੱਚ ਦੁੱਖ ਵੀ ਹੈ, ਪਰ ਦੁੱਖ ਵਿੱਚੋਂ ਰੱਬ ਦੀ ਪਹਿਚਾਣ ਹੁੰਦੀ ਹੈ। ਉਸ ਨੇ ਆਪਣਾ ਇੱਕ ਛੋਟਾ ਕੰਮ ਸ਼ੁਰੂ ਕੀਤਾ, ਗਰੀਬਾਂ ਲਈ ਰੋਟੀ ਬਣਾਉਣ ਦਾ ਲੰਗਰ। ਜਿਹੜਾ ਸੰਦੀਪ ਕਦੇ ਇੱਕ ਰੋਟੀ ਲਈ ਰੋ ਰਿਹਾ ਸੀ, ਅੱਜ ਉਹ ਹੋਰਨਾਂ ਨੂੰ ਰੋਟੀ ਖਵਾ ਰਿਹਾ ਸੀ। ਤੇ ਆਖਰੀ ਸੁਨੇਹਾ ਕੀ ਸੀਗਾ, ਉਹ ਅਸੀਂ ਤੁਹਾਨੂੰ ਹੁਣ ਅੱਗੇ ਦੱਸਣ ਜਾ ਰਹੇ ਹਾਂ। ਸੰਦੀਪ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਕਿਸੇ ਦੇ ਲਈ ਆਸਾਨ ਨਹੀਂ ਹੁੰਦੀ, ਪਰ ਦੁੱਖਾਂ ਵਿੱਚੋਂ ਹੀ ਇਨਸਾਨ ਆਪਣਾ ਅਸਲੀ ਰੰਗ ਦਿਖਾਉਂਦਾ ਹੈ। ਜਿਹੜਾ ਡਿੱਗ ਗਿਆ, ਉਹ ਹਾਰ ਗਿਆ, ਪਰ ਜਿਹੜਾ ਡਿੱਗ ਕੇ ਵੀ ਖੜ੍ਹਾ ਹੋ ਗਿਆ, ਉਹੀ ਜਿੱਤਦਾ ਹੈ।
ਅੱਜ ਵੀ ਸੰਦੀਪ ਵਰਗੇ ਅਨੇਕਾਂ ਦੁਖੀ ਇਨਸਾਨ ਦੁਨੀਆ ਵਿੱਚ ਫਿਰ ਰਹੇ ਨੇ। ਉਹਨਾਂ ਲਈ ਸੰਦੀਪ ਇੱਕ ਪ੍ਰੇਰਨਾ ਬਣ ਗਿਆ। ਉਸ ਦੇ ਜੀਵਨ ਦੀ ਸਿੱਖਿਆ ਇਹੀ ਹੈ ਕਿ ਹੌਸਲਾ ਨਾ ਛੱਡੀਂ, ਰੱਬ ਨੂੰ ਯਾਦ ਕਰੀਂ ਤੇ ਮਿਹਨਤ ਕਰੀਂ, ਕਿਉਂਕਿ ਅਸੀਂ ਗਰੀਬ ਹੋ ਸਕਦੇ ਹਾਂ ਪਰ ਨਾ ਸਮਝ ਨਹੀਂ। ਸੰਦੀਪ ਅਖੀਰ ਤੇ ਕੀ ਕਹਿੰਦਾ, ਉਹ ਤੁਹਾਨੂੰ ਦੱਸ ਦਿਆਂ। ਸੰਦੀਪ ਨੇ ਕਿਹਾ, ਅੰਤਮ ਜਿਹੜੀ ਇਹਦੀ ਕਹਾਣੀ ਦਾ ਲਾਸਟ ਪੁਆਇੰਟ ਹੈ, ਜ਼ਿੰਦਗੀ ਨੇ ਮੈਨੂੰ ਹਰ ਵਾਰੀ ਡੇਗਿਆ, ਹਰ ਵਾਰੀ ਮੈਂ ਖੁਦ ਨੂੰ ਚੁੱਕ ਕੇ ਖੜ੍ਹਾ ਕੀਤਾ। ਸੋ ਇਹ ਕਹਾਣੀ ਸਾਨੂੰ ਇਹੀ ਦੱਸਦੀ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ ਤੇ ਹਾਰਾਂ ਦੇ ਵਿੱਚੋਂ ਹੀ ਸਾਨੂੰ ਜਿੱਤਾਂ ਪ੍ਰਾਪਤ ਹੁੰਦੀਆਂ ਨੇ। ਸੋ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਾ ਮੰਨੋ ਤੇ ਜਿੱਤ ਤੁਹਾਨੂੰ ਤਾਂ ਹੀ ਮਿਲੇਗੀ ਜੇਕਰ ਤੁਸੀਂ ਆਪਣੀ ਡਿੱਗੀ ਹੋਈ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਤੇ ਵਧੀਆ ਢੰਗ ਦੇ ਨਾਲ ਤੇ ਬਸ ਉਸ ਪ੍ਰਭੂ ਦੀ ਰਜ਼ਾ ਦੇ ਵਿੱਚ ਰਹਿ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਆਨੰਦ ਨਾਲ ਮਾਣਨਾ ਚਾਹੁੰਦੇ ਹੋ। ਸੋ ਸਾਡੀ ਅੱਜ ਦੀ ਇਹ ਮੋਟੀਵੇਸ਼ਨਲ ਕਹਾਣੀ ਇੱਥੇ ਹੀ ਅੱਜ ਅਸੀਂ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ ਤੇ ਫਿਰ ਆਪਾਂ ਇੱਕ ਵਧੀਆ ਕਹਾਣੀ ਲੈ ਕੇ, ਇੱਕ ਮੋਟੀਵੇਸ਼ਨ ਨਵੀਂ ਕਹਾਣੀ ਲੈ ਕੇ ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ। ਸੋ ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਸਾਡੀ ਕਹਾਣੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਹੋਇਆ ਸਾਡਾ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਸੋ ਧੰਨਵਾਦ ਦੋਸਤੋ, ਨਮਸਕਾਰ ਜੀ।